ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਇਦਾਂ ਲੱਗਦੀ ਆ ਵੀ ਜਿੱਦਾਂ ਮੂਵੀ ਦੇ ਵਿੱਚੋਂ ਨਿਕਲੀ ਹੋਵੇ, ਪਰ ਇਦਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ। ਐਲਏ Los Angeles ਦੇ ਵਿੱਚ ਐਮਟੀਏ ਦੀ ਜਿਹੜੀ ਬੱਸ ਆ, ਉਸ ਨੂੰ ਇੱਕ ਬੰਦੇ ਨੇ ਦੇਰ ਰਾਤ ਕੱਲ ਜਿਹੜਾ ਉਹ ਹਾਈਜੈਕ ਕਰ ਲਿਆ। ਕਹਿੰਦੇ ਵੀ ਪੁਲਿਸ ਵਾਲਿਆਂ ਨੂੰ ਫਿਰ ਕਾਲਾਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ। ਇਹ ਸਦਰਨ ਐਲਏ ਦੇ ਵਿੱਚ ਜਿਹੜੀ ਇਹ ਪਰਸਿਊਟ ਕਰਨਾ ਸ਼ੁਰੂ ਕੀਤਾ, ਪਿੱਛਾ ਕਰਨਾ ਸ਼ੁਰੂ ਕੀਤਾ, ਜੋ ਕਿ ਡਾਊਨਟਾਊਨ ਐਲਏ ਤੱਕ ਜਿਹੜਾ ਉਹ ਪਹੁੰਚਿਆ ਤੇ ਤੜਕੇ ਸਵੇਰੇ ਤੱਕ ਜਿਹੜੀ ਇਹ ਚੀਜ਼ ਚੱਲਦੀ ਰਹੀ ਹੈਗੀ ਆ। ਕਹਿੰਦੇ ਵੀ ਅਫਸਰਾਂ ਨੂੰ Radio ਕਾਲਸ ਆਈਆਂ ਵੀ ਅਸੌਲਟ ਵਿਦ ਡੈਡਲੀ ਵੈਪਨ ਬੱਸ ਦੇ ਉੱਤੇ ਜਿਹੜਾ ਇੱਕ ਵਾਪਰਿਆ ਹੈਗਾ ਆ। ਬਾਅਦ ਦੇ ਵਿੱਚ ਪਤਾ ਲੱਗਾ ਵੀ ਇੱਕ ਬੰਦੇ ਨੇ ਇੱਕ ਗਨ ਜਿਹੜੀ ਆ ਉਹ ਪੁੱਲ ਆਊਟ ਕੀਤੀ ਸੀ, ਜਿਸ ਤੋਂ ਬਾਅਦ ਦੇ ਵਿੱਚ ਬੱਸ ਡਰਾਈਵਰ ਨੇ ਜਿਹੜਾ ਪੈਨਿਕ ਬਟਨ ਆ ਉਸ ਨੂੰ ਐਕਟੀਵੇਟ ਕਰ ਦਿੱਤਾ ਤੇ ਕਾਲ 911 ਜਿਹੜਾ ਬਾਹਰਲੇ ਪਾਸੇ ਜਿੱਥੇ ਆਉਂਦਾ ਹੁੰਦਾ ਵੀ ਅੱਗੇ ਕਿਹੜਾ ਸਟਾਪ ਆ, ਉੱਥੇ ਜਿਹੜਾ ਕਾਲ 911 ਆਊਟਸਾਈਡ ਦਾ ਬੱਸ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ, ਜਿਸ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜੀਆਂ ਪੁਲਿਸ ਨੂੰ ਕਾਲਾਂ ਜਿਹੜੀਆਂ ਉਹ ਕੀਤੀਆਂ। ਸੋ ਕਹਿੰਦੇ ਵੀ ਪਤਾ ਲੱਗ ਗਿਆ ਦੇਖ ਕੇ ਵੀ ਇਸ ਟਾਈਮ ਜਿਹੜਾ ਡਰਾਈਵਰ ਆ ਉਹ ਡਰ ਦੇ ਵਿੱਚ ਆ, ਵੀ ਹਿੰਸਾ ਦਾ ਜਿਹੜਾ ਉੱਥੇ ਜਿਹੜਾ ਉਹ ਖਤਰਾ ਹੈਗਾ ਆ, ਪਰ ਕਹਿੰਦੇ ਵੀ ਉਹ ਗੱਡੀ ਬੱਸ ਨੂੰ ਜਿਹੜਾ ਆ ਉਹ ਚਲਾਉਂਦਾ ਜਿਹੜਾ ਹੋ ਰਿਹਾ। ਅਫਸਰਾਂ ਨੇ ਕਹਿੰਦੇ ਵੀ ਸਪਾਈਕਸ ਦੇ ਨਾਲ ਇਸ ਬੱਸ ਦੇ ਟਾਇਰ ਆ ਉਹਨਾਂ ਨੂੰ ਫਲੈਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ। 1 ਘੰਟੇ ਤੱਕ ਬੱਸ ਦਾ ਜਿਹੜਾ ਉਹ ਪਿੱਛਾ ਜਿਹੜਾ ਉਹ ਕਰਦੇ ਰਹੇ। ਸਵਾਟ ਦੇ ਅਫਸਰਾਂ ਨੂੰ ਵੀ ਜਿਹੜਾ ਇਸ ਦੇ ਵਿੱਚ ਸੱਦਿਆ ਗਿਆ ਸੀ। ਜਿੱਦਾਂ ਹੀ ਕਹਿੰਦੇ ਵੀ ਬੱਸ ਰੁਕੀ, ਉਹਨਾਂ ਨੇ ਜਿਹੜਾ ਫਲੈਸ਼ ਬੈਂਗ ਡਿਵਾਈਸ ਦੀ ਵਰਤੋਂ ਕਰਦੇ ਹੋਏ ਡਰਾਈਵਰ ਨੂੰ ਬਾਹਰ ਕੱਢਣ ਦੇ ਵਿੱਚ ਉਸ ਨੂੰ ਜਿਹੜੀ ਉਹ ਕਾਮਯਾਬੀ ਜਿਹੜੀ ਉਹ ਮਿਲੀ ਹੈਗੀ ਆ। ਤੇ ਇੱਕ ਹੋਰ ਪੈਸੰਜਰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਸ ਨੂੰ ਗੋਲੀਆਂ ਜਿਹੜੀਆਂ ਉਹ ਲੱਗੀਆਂ ਸੀ ਤੇ ਇੱਕ ਅਨਆਇਡੈਂਟੀਫਾਈਡ ਵਿਕਟਮ ਜਿਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਇਲਾਜ ਦੇ ਲਈ, ਪਰ ਉਸ ਦੀ ਉੱਥੇ ਮੌਤ ਹੋ ਗਈ। ਪਰ ਜਿਸ ਨੇ ਇਸ ਨੂੰ ਹਾਈਜੈਕ ਕੀਤਾ ਸੀ ਮੈਟਰੋ ਬੱਸ ਨੂੰ, ਉਸ ਨੂੰ ਇਵੈਂਚੁਅਲੀ ਕਹਿੰਦੇ ਆ ਵੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਹਦਾ ਕੀ ਕਾਰਨ ਸੀ, ਉਹਦਾ ਕੀ ਨਾਮ ਆ, ਉਸ ਦੀ ਅਜੇ ਤੱਕ ਸ਼ਨਾਖਤ ਵਗੈਰਾ ਜਿਹੜੀ ਉਹ ਨਹੀਂ ਕੀਤੀ ਹੈਗੀ। ਐਲਏ ਪੁਲਿਸ ਡਿਪਾਰਟਮੈਂਟ ਦੇ ਜਿਹੜੇ ਡਿਪਟੀ ਚੀਫ ਡੋਨਲਡ ਗ੍ਰਾਮ, ਉਹਨਾਂ ਨੇ ਜਿਹੜਾ ਇਹ ਦੱਸਿਆ ਵੀ ਸਾਊਥ ਫਿਗੁਏਰਾ ਸਟਰੀਟ, ਮੈਨਚੈਸਟਰ ਐਵਨਿਊ, ਵਰਮੌਂਟ ਨੋਲਜ਼ ਨੇਬਰਹੁੱਡ ਜਿਹੜਾ ਸਾਊਥ ਐਲਏ ਦੇ ਵਿੱਚ ਆ, ਇਹ ਤੜਕੇ ਤਕਰੀਬਨ 12:30 12:45 ਵਜੇ ਜਿਹੜਾ ਉਹ ਵਾਪਰਿਆ ਤੇ ਉਹ 1 ਘੰਟਾ ਜਿਹੜਾ ਪਿੱਛਾ ਕਰਨ ਤੋਂ ਬਾਅਦ ਚ ਇਵੈਂਚੁਅਲੀ ਬੱਸ ਨੂੰ ਉਸ ਜਿਹੜਾ ਕਥਿਤ ਹਾਈਜੈਕਰ ਦੇ ਕੋਲੋਂ ਛਡਾਇਆ ਗਿਆ।
ਐਮਟੀਏ ਦੀ ਇਹ ਬੱਸ ਸੀਗੀ। ਸੋ ਸਵੇਰੇ ਜਿਹੜੀ ਆ ਅੱਜ ਸਵੇਰੇ Los Angeles ਤੜਕੇ 12:45 ਤੇ ਹਾਈਜੈਕ ਹੋਈ ਸੀ। ਬਾਅਦ ਦੇ ਵਿੱਚ 2 ਘੰਟਿਆਂ ਦੇ ਵਿੱਚ ਫਿਰ ਉਸ ਨੂੰ ਕਬਜ਼ੇ 'ਚ ਲੈ ਲਿਆ ਗਿਆ ਤੇ ਜਿਹੜਾ ਹਾਈਜੈਕਰ ਸੀ ਉਸ ਨੂੰ ਵੀ ਫੜ ਲਿਆ ਗਿਆ ਹੈਗਾ ਆ। ਇੱਕ ਜਣੇ ਦੀ ਮੌਤ ਹੋ ਚੁੱਕੀ ਆ, ਇੱਕ ਜਣਾ ਜਿਹੜਾ ਆ ਉਹ ਬੁਰੀ ਤਰ੍ਹਾਂ ਫੱਟੜ ਹੋਇਆ ਹੈਗਾ। ਸੋ ਹਾਈਜੈਕਰ ਕਰਨ ਵਾਲੇ ਦੇ ਕੋਲ ਜਿਹੜੀ ਗਨ ਸੀਗੀ।
ਜਿਹੜੇ ਵਿਕਟਮਸ ਆ, ਉਹਨਾਂ ਦੇ ਨਾਮ ਹਜੇ ਤੱਕ ਹਸਪਤਾਲ ਨੇ ਅਨਾਉਂਸ ਨਹੀਂ ਕੀਤੇ। ਇਹ ਜਿਹੜਾ ਉੱਥੇ ਦਾ ਪੁਲਿਸ ਚੀਫ ਆ, ਉਸ ਨੇ ਜਿਹੜੀ ਸਟੇਟਮੈਂਟ ਆ ਜਾਰੀ ਕੀਤੀ ਹੈ।